ये जी स्टोर तो मिले से अगर स्टाल लगे हैं 97 ਕੋਈ 1 ਮਿੰਟ ਕੇ ਉਹ ਰੂਮ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਣ ਉਹਨਾਂ ਨੇ ਵਾਹ ਗੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਨਿਰੰਤਿ ਕੀਤੀ ਜਾਂਦੀ ਸਾਨੂੰ ਕੋਈ ਨਾ ਕੋਈ ਸੋਧਣੀ ਚਾਹੀਦੀ 40 ਲੱਖ ਸਰ ਸਰ ਖਰਚਾ ਕੋਈ ਪੈਲਣੀ ਕੋ ਬੰਨਣੀ ਹੱਡਾ ਕਬਰੀ ਕਿੰਨੇ ਬੱਚੇ ਸੀ ਉਹਨਾਂ ਨੇ ਕੀ ਕੰਮ ਕਰਦਾ ਸੀ ਪੁੱਛ ਕਿਹੜੇ ਸਟੋਰ ਤੇ ਕੰਮ ਕਰਦਾ ਸੀ ਤੇ ਆ ਦੋ ਦੋ ਬੱਚੇ ਜਿਹੜੇ ਉਹਦੀ 33 ਸਾਲ ਉਮਰ ਸੀ ਜਿਹੜੀ ਜ ਮੇਰੇ ਨੂੰ ਹੈ ਉਹ 28 ਸਾਲ ਉਮਰ ਇਹ ਨਿਆਣ ਮੱਥੇ ਗਈ ਕੋਈ ਆਮਲਾਂ ਕੀ ਸੀ ਰਣਾ ਗੋੜੀਆਂ ਚੱਲੀਆਂ ਕੀ ਕੋਈ ਜਾਂ ਕੋਈ ਕਾਰਨ ਕੋਈ ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਸਟੋਰ ਦੇ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈਂ ਸਾਨੂੰ ਆ ਦੀ ਉਹ ਸਾਨੂੰ ਪੈਸੇ ਜੋ ਉਹ ਆਪਣੀ ਗੱਡੀ ਤੋਂ ਨਿਕਲੇ ਨਹੀਂ ਹਨਪਛਾਤੇ ਬੰਦੇ ਕਿੰਨਾ ਸਮਾਂ ਹੋ ਗਿਆ ਅਸੀਂ ਬਾਹਰ ਕਿੰਨਾ ਕੰਮ ਜਿਹੜਾ ਪਰਵਾਹ ਦੇ ਸਿਰ ਤੇ ਆਸਟਾ 40 ਲੱਖ ਰੁਪਏ ਕਰਜ਼ਾ ਮੁੰਡੇ ਦੇ ਤੇ ਤੇ ਕਮਾਣ ਵਾਲਾ ਕੰਮ ਉਹਦਾ ਨਾਮ ਕਿਸ ਤੇ ਕੀ ਕੰਮ ਕਰਦਾ ਜੇ ਸੀਸਾਂ ਸੀ ਸਟੋਰ ਚ ਕੰਮ ਕਰਦਾ ਸੀ ਕਿ ਮੈਨੂੰ ਵੀ ਟੈਗ ਹੋ ਗਿਆ ਅਗਰ ਮੈਂ ਕਮਾ ਕੇ ਖੁੰਦਾ ਸੀ ਪਰ ਹੁਣ ਮੇਰੇ ਕੋ ਪੰਚਾਇਤ ਕੋਈ ਵੀ ਧਾਂ ਤੋਂ ਬਾਹਰ ਤੁਰ ਹੁੰਦੀ ਨੇ ਕਰਜ਼ਾ ਗਵਰਨਮੈਂਟ ਨੂੰ ਦੇਣਾ ਚਾਹੀਦਾ ਆ ਬੱਚੇ ਦੋ ਨਿਗੇਟੇ ਦੇ ਬੱਚੇ ਨੇ ਮੇਰੇ ਉੱਤੇ ਇੱਕ ਪੋਤੇ ਇੱਕ ਪੋਤਰੀ ਕੀ ਮਾਮਲਾ ਸੀ ਕੀ ਨਾਂ ਸੀ ਤੁਹਾਡੀ ਵੀ ਚੰਗੀ ਸੀ ਮੇਰੇ ਇਸ ਫੰਡ ਸੀ ਜਸਮੀਰ ਸਿੰਘ ਸੀ ਉਹਨਾਂ ਦੇ ਤੇ ਉਹ ਦੌਰ ਗਏ 2 ਸਾਲ ਹੀ ਹੋ ਗਿਨੇ ਅਮਰੀਕਾ ਗਏ ਉਹਨਾਂ ਤੇ ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਲੱਤ ਤਰੀਆਣੀ ਹੈਗਾ ਤੇ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹ ਇਹ ਹੋਈ ਕਿ ਦੋ ਮੈਟਲੇ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ ਕਿੰਨਾ ਸਮਾਂ ਬਾਹਰ ਕਿੰਨਾਂ ਡਾਕਟਰ ਸਾਸਟਮ ਕਰਦੇ ਉਹ ਬਦਲੂ ਕਿ ਸਿੱਧੀ ਮਾਰ ਕਰ ਜਾ ਸਾਡਾ ਅੱਜ ਤੱਕ ਨਹੀਂ ਉਤਰਿਆ ਇਹ ਨਾ ਹੀ ਵਿਆਜ ਪਰ ਜਿੰਨੇ ਸਾਡੇ ਅਸ਼ਕਮੰਦੀ ਉਹਨਾਂ ਸਾਡਾ ਵਿਆ ਚੱਲ ਜਾਂਦਾ 40 40 ਲੱਖ ਰੁਪਏ ਕਰਜ ਸਾਡੇ ਸਿਰ ਤੇ ਇਹਨਾਂ ਨੂੰ ਤੇ ਪਤਾ ਵੀ ਨਹੀਂ ਹੈ ਕਰ ਕਿਹਦਾ ਕੀ ਹੋਇਆ ਕਿੱਥੇ ਨਿੱਕੇ ਨਿੱਕੇ ਮਾਸੋਂ ਮਚੀ ਨੇ ਮੇਰੇ ਸਾਨੂੰ ਸਾਮਿਲ ਲਾ ਜਾਈਦਾ ਹੈ ਮਮੇ ਸੁਭਾਅ ਦੀ ਗੱਲ ਕੀਤੀ ਹੈ ਕਿ ਸੁਭਾਅ ਕਿਸ ਤਰ੍ਹਾਂ ਦਾ ਸੀ ਸੁਭਾਅ ਉਹ ਨਾ ਤੇ ਬਹੁਤ ਵਧੀਆ ਹੀ ਮਿੱਠੇ ਸੁਭਾਅ ਦੇ ਹੀ ਕੋਈ ਲੜਾਈ ਲੜਾਈ ਕੋਈ ਕੁਛ ਨਹੀਂ ਕਰਦੇ ਸੀ ਮਿਹਨਤੀ ਸੀ ਜਿਹੜੀ ਘਟਨਾ ਆਪਰੇ ਉੱਤੇ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਸਾਰਾ ਬਾਕੀ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ ਪੁੱਪਾ ਜੀ ਪੂਰਾ ਹੋ ਗਏ ਕਿੰਨੇ ਹੋ ਗਏ ਉਹਨਾਂ ਦੇ ਇੱਕ ਘਰ ਦੇ ਉੱਤੇ ਦਿਮਾਗ ਚ ਵੱਜੇ ਜਾਂਦੇ ਪਿੰਡ ਮੈਂ ਜਸਵੀਤ ਦਾ ਨਾਮਾ ਬੋਲਣਾ ਪਿਆ ਇਹ ਜਿਹੜਾ ਉਹ ਹੈ ਕਾਂਡ ਬਹੁਤ ਹੀ ਮਾੜਾ ਹੋਇਆ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਮਤਲਬ ਦੁੱਖ ਦੇ ਵਿੱਚ ਸਾਰੇ ਰਹੇ ਬੱਕਰੀ ਦੀ ਹਾਂ ਫਰੀਆਂ ਬਾੜੀ ਚ ਨੋਲਵਾਂ ਜਿਹੜੀ ਬਾਹਰ ਜਾਂਦੀ ਉਹਨਾਂ ਨੇ ਸਵੱਖੀਆਂ ਨਹੀਂ ਲੈ ਕੇ ਕੀ ਕਰਾਂ ਚਾਹੋ ਉਹੋ ਵੀ ਸਰਕਾਰਾਂ ਤੇ ਇੱਥੋ ਹੀ ਸਤਿ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਮਤਲਬ ਸਕਉਰਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਿਆਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਕੋਈ ਉਹ ਕੁਝ ਦੋ ਦਿਨ ਚਾਰ ਦਿਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਜਿਹੜੇ ਗੋਲੀਆਂ ਚੱਲੀਆਂ ਉੱਥੇ ਕਿੰਨੇ ਲੋਕ ਜੰਮੀ ਹੋਏ ਔਰ ਕਿੰਨੇ ਲੋਕਾਂ ਨੂੰ ਫੜੀ ਜਾਂਦੀ ਜਿਹੜੇ ਸੁੰਨ ਦੇ ਵਿੱਚ ਗੱਲ ਆਈ ਜਿੱਦਾਂ ਰੋਡ ਦੇ ਤੋਂ ਥੱਲੇ ਉਤਰੇ ਨੇ ਗਰਾਊਂਡ 'ਤੇ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੈਰਿੰਗ ਸ਼ੁਰੂ ਕਰਤੀ ਫੈਰੰਗ ਕਰਦੇ ਕਰਦੇ ਤੇ ਇਹ 4-5 ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾਰ ਕੇ ਫੈਰੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ 3-4 ਜਿਹੜੇ ਉਹ ਜ਼ਖਮੀ ਹੋ ਗਏ ਬਾਕੀ ਹੋਰ ਵੀ ਹੋਏ ਉਹਨਾਂ ਨੇ ਪਤਾ ਨਹੀਂ ਇੰਨੀ ਗੱਲ ਦਾ ਕਿ ਬਸ ਕੀ ਮੰਗ ਕਰਦੇ ਨੇ ਪਰਿਵਾਰ ਦੇ ਵਾਸਤੇ ਕਿ ਪਰਿਵਾਰ ਦੇ ਆਹੀਂ ਤੇ ਕਹਿੰਦੇ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਕਿਉਂ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਭੇਜਿਆ ਸੀ ਜੋ ਤੱਕ ਕਰਜ ਇਹਨਾਂ ਨੂੰ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪ੍ਰਵਾਸ ਦੇ ਹਾਲਤ ਦੇਖੀਏ ਤਾਂ ਕਿਸ ਤਰ੍ਹਾਂ ਦੀ ਹਾਲਤਾਂ ਕਰਦੇ ਤੇ ਕਮਾਉਣ ਵਾਲਾ ਜਾਂ ਕਮਾੜ ਵਾਲਾ ਸਾਡਾ ਪਨੂਜਾ ਇਹ ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਝੱਕ ਦਾ ਮੇ ਇਹਨਾਂ ਨੂੰ ਹੋ ਗਿਆ ਟੈਗ ਜਿਆ ਤਿੰਨ ਸਟੈਂਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉੱਗੋ ਆਏ ਕੀ ਮੰਗਦੇ ਆਹ ਇਹ ਦੇ ਹੋ ਚਾਹਨੇ ਕਿ ਚਲੋ ਥੋੜੀ ਬਾਦੀ ਕਿ ਸਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਦਦ ਮਿਲ ਜਾਵੇ ਤੇ ਇਹ ਬੱਚਿਆਂ ਦਾ ਗਰੁੱਪ ਇੱਥੋਂ ਇੱਕ ਥੋੜਾ ਜਿਹਾ ਸਹੀ ਹੋ ਜਾਵੇ ਤੇ ਛੋਟੇ ਕਿੰਨੇ ਬੱਚੇ ਦੋ ਨੇ ਬੇਟਾ ਇੱਕ ਬੇਟੀ ਕਿਹੜੀ